ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਇੱਕ ਸੁਥਰਾ ਹੋਇਆ। ਉਸਨੇ ਵੀ ਪਿਆਰ ਭਰੀ ਜੁਗਤੀ ਵਰਤੀ ਸੀ। ਹੋ ਜਾਵੇ ਗੁਰੂ ਸਾਹਿਬ ਦੇ ਦਰਬਾਰ 'ਚ ਦਰਸ਼ਨ ਕਰਨ ਤੇ ਪਹਿਰੇਦਾਰ ਜਾਣ ਨਾ ਦੇਵੇ। ਪਹਿਰੇਦਾਰ ਆਖੇ, ਭੇਟਾ ਜਿਸ ਦੇ ਹੱਥ ਹੋਵੇ ਉਹ ਹੀ ਅੰਦਰ ਜਾਵੇਗਾ। ਸੁਥਰੇ ਨੇ ਜੁਗਤੀ ਵਰਤੀ। ਉਸਦੇ ਰੇਤ ਲੈ ਕੇ ਉਸ ਦੀ ਪਿੰਡ ਬੰਨ੍ਹ ਕੇ ਉਸ ਦੇ ਪਹਿਰੇਦਾਰ ਨੂੰ ਕਿਹਾ, ਮੈਂ ਲੰਗਰ ਲਈ ਖੰਡ ਲੈ ਕੇ ਆਇਆ ਹਾਂ, ਮੈਨੂੰ ਲੰਘ ਜਾਣ ਦੇ, ਅੰਦਰ ਲੰਗਰ 'ਚ ਖੰਡ ਪਾ ਆਵਾਂ। ਜੁਗਤੀ ਵਰਤੀ, ਪਰ ਵਰਤ ਕਿਸ ਲਈ ਰਿਹਾ ਸੀ ਕਿ ਗੁਰੂ ਦੇ ਦੀਦਾਰੇ ਹੋ ਜਾਣ। ਜਦੋਂ ਅੰਦਰ ਗਿਆ, ਗੁਰੂ ਸਾਹਿਬ ਕੋਲ ਪਹੁੰਚ ਗਿਆ ਤੇ ਰੇਤ ਦੀ ਪੰਡ ਥੱਲੇ ਰੱਖ ਤੇ ਰੇਤ ਦੀ ਪੰਡ ਨੂੰ ਮੱਥੇ ਟੇਕੀ ਜਾਵੇ। ਸਤਿਗੁਰ ਕਹਿੰਦੇ, ਇਹ ਕੀ ਕਰ ਰਿਹਾ ਹੈ? ਸੁਥਰਾ ਕਹਿੰਦਾ, ਹੇ ਸਤਿਗੁਰ, ਮੇਰੀ ਪਹਿਲੀ ਨਮਸਕਾਰ ਇਸ ਰੇਤ ਦੀ ਪੰਡ ਨੂੰ ਹੈ, ਜਿਸ ਦੇ ਸਦਕੇ ਮੈਨੂੰ ਤੇਰੇ ਦੀਦਾਰੇ ਹੋਏ ਹਨ। ਮੇਰੇ ਨਾਲ ਨਾਰਾਜ਼ ਨਾ ਹੋਣਾ, ਮੈਂ ਪਹਿਰੇਦਾਰ ਨੂੰ ਝੂਠ ਬੋਲ ਕੇ ਆਇਆ ਹਾਂ ਕਿ ਲੰਗਰ ਲਈ ਖੰਡ ਲੈ ਆਇਆ ਹਾਂ। ਗੁਰੂ ਸਾਹਿਬ ਕਹਿੰਦੇ, ਤੇਰੇ ਝੂਠ ਵਿੱਚ ਗੁਰੂ ਦੇ ਦਰਸ਼ਨਾਂ ਦੀ ਪਿਆਸ ਹੈ। ਇਸ ਦਾ ਮਤਲਬ ਇਹ ਨਹੀਂ ਕਿ ਹਰ ਸਮੇਂ ਝੂਠ ਦਾ ਸਹਾਰਾ ਲੈਣਾ ਸ਼ੁਰੂ ਕਰ ਦੇਣਾ ਹੈ। ਪਰ ਜੇ ਜੀਵਨ ਸਾਥੀ ਗੁਰੂ ਘਰ ਨਾ ਜਾਣ ਤੋਂ ਰੋਕੇ ਤਾਂ ਨਿਮਰਤਾ ਨਾਲ ਮੁਕਾਬਲਾ ਵੀ ਕਰੀ ਜਾਵੇ ਤੇ ਜੁਗਤੀ ਵਰਤ ਕੇ ਤੁਰੀ ਵੀ ਜਾਵੇ। ਜੁਗਤੀ ਵਰਤਣੀ ਕੋਈ ਗੁਨਾਹ ਨਹੀਂ। ਹਰ ਵੇਲੇ ਯਤਨ ਕਰਿਓ ਕਿ ਜੀਵਨ ਸਾਥੀ ਵੀ ਇਸ ਲਾਈਨ ਤੇ ਆ ਜਾਵੇ, ਪਰ ਇਸ ਦੇ ਉਲਟ ਨਾ ਹੋਵੇ ਕਿ ਤੁਸੀਂ ਉਸ ਦੀ ਲਾਈਨ ਤੇ ਤੁਰ ਪਏ ਤੇ ਤੁਹਾਡੇ ਹਿਰਦੇ ਰੂਪੀ ਘਰ ਵਿੱਚੋਂ ਗੁਰੂ ਦਾ ਵਾਸਾ ਨਿਕਲ ਜਾਵੇ। ਉਸ ਨੂੰ ਲਿਆਉਣ ਦਾ ਯਤਨ ਕਰਨਾ ਹੈ, ਆਪਣੀ ਲਾਈਨ ਤੇ ਲਿਆਉਣ ਦਾ। ਇਹ ਵੀ ਇੱਕ ਉਸ ਦੀ ਲੀਲਾ ਹੈ। ਗੁਰਮੁਖ ਤੇ ਮਨਮੁਖ ਦਾ ਮੇਲ ਬਹੁਤ ਕਰਾਉਂਦਾ ਹੈ ਤੇ ਜੇ ਇਸਤਰੀ ਮੰਨਦੀ ਹੈ ਗੁਰੂ ਘਰ ਨੂੰ ਤੇ ਕਿਧਰੇ ਬਹੁਤ ਹੀ ਚੰਗੇ ਕਰਮ ਹੋਣ ਤੇ ਘਰ ਵਾਲਾ ਮਿਲੇਗਾ ਗੁਰੂ ਘਰ ਨੂੰ ਮੰਨਣ ਵਾਲਾ, ਨਹੀਂ ਤੇ ਦੂਜੇ ਸੁਭਾਅ ਦਾ ਹੋਵੇਗਾ। ਜੇ ਆਦਮੀ ਗੁਰੂ ਘਰ ਨੂੰ ਮੰਨਦਾ ਹੈ ਤੇ ਪਿਛਲੇ ਬਹੁਤ ਹੀ ਚੰਗੇ ਕਰਮ ਹੋਣ ਤੇ ਪਤਨੀ ਮਿਲ ਜਾਵੇਗੀ ਗੁਰੂ ਘਰ ਨੂੰ ਮੰਨਣ ਵਾਲੀ, ਨਹੀਂ ਤੇ ਦੂਸਰੀ ਲਾਈਨ ਦੀ ਮਿਲੇਗੀ। ਪਿਛਲੇ ਕਰਮ ਵੀ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।